ਇਹ ਸਾਡੇ ਪਿੰਡ ਦੀ ਸਰਪੰਚੀ ਤੁਹਾਡੀ ਦੇਣ ਆ ਜੀ।
ਨਹੀਂ ਨਹੀਂ ਨਹੀਂ, ਐਸੀ ਗੱਲ
ਨਹੀਂ ਨਹੀਂ, ਇਹੀ ਹੈ ਜੀ। ਇੱਕ ਹੈਗੇ ਸਾਡੇ ਮਾਮਾ ਜੀ, ਹਨਾ ਜੀ?
ਹਾਂ, ਇਹਨਾਂ ਦਾ ਕਰਾਈਏ ਪਹਿਲਾਂ। ਅੱਛਾ, ਆ ਲਓ, ਆ ਵੀ ਜਾਓ। ਇੱਧਰ ਵੀ ਯੋਗਾ ਆ ਜੀ, ਇਹਨਾਂ ਦਾ ਪੂਰਾ ਜ਼ੋਰ ਤਾਂ ਇੱਧਰ ਵੀ ਲੱਗਿਆ। ਆ ਲਓ ਜੀ। ਲਓ ਜੀ, ਆਪਾਂ ਵੀ ਹਾਂਜੀ, ਸਾਰਿਆਂ ਨੂੰ ਆਪਾਂ ਬੈਠ ਲਓ।
ਗੁਰਵਿੰਦਰ ਦੇ ਦੇ ਸਾਰਿਆਂ ਨੂੰ। ਜਾਓ। ਸਾਰਿਆਂ ਨੂੰ ਵੰਡ।
ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਰ, ਅੱਜ ਤੁਹਾਡੇ ਕੋਲੇ ਹਲਕੇ ਦਾਖੇ ਤੋਂ ਪਿੰਡ ਭਰੋਵਾਲ ਖੁਰਦ ਦੀ ਪੂਰੀ ਪੰਚਾਇਤ ਤੁਹਾਡੇ ਕੋਲੇ ਤੁਹਾਡੇ ਤੁਹਾਡਾ ਸ਼ੁਕਰਾਨਾ ਕਰਨ ਵਾਸਤੇ ਆਈ ਆ। ਕੀ ਕਹਿਣਾ ਚਾਹੁੰਦੇ ਤੁਸੀਂ ਇਹਨਾਂ ਵਾਸਤੇ ਜੀ?
ਦੇਖੋ, ਜਦੋਂ ਸਭ ਤੋਂ ਪਹਿਲਾਂ ਮੈਂ ਦੱਸਾਂਗਾ ਕਿ ਭਰੋਵਾਲ ਖੁਰਦ ਦੇ ਵਿੱਚ ਜਦੋਂ ਇਲੈਕਸ਼ਨ ਹੋਈ ਆ ਤੇ ਇਹ ਇਲੈਕਸ਼ਨ ਜਿਹੜੀ ਹੈਗੀ ਸਰਪੰਚ ਦੀ ਆ ਤੇ ਬਾਕੀ ਸਾਰੇ ਪੰਚਾਇਤ ਦੀ ਆ, ਉਹ ਪੋਸਟਪੋਨ ਕਰਤੀ ਗਈ ਸੀ, ਕੈਂਸਲ ਕਰਤੀ ਗਈ ਸੀ।
ਜੀ।
ਕਾਰਨ ਇਹ ਸੀਗਾ ਕਿ ਕੁਝ ਵੋਟਾਂ ਜਿਹੜੀਆਂ ਸੀਗੀਆਂ ਇਹਨਾਂ ਦੇ ਪਿੰਡ ਦੀਆਂ, ਉਹ ਕਿਸੇ ਹੋਰ ਨਾਲ ਦੇ ਪਿੰਡ ਦੇ ਵਿੱਚ ਪੈ ਗਈਆਂ ਸੀਗੀਆਂ ਤੇ ਸਾਰੇ ਇਕੱਠੇ ਹੋ ਕੇ ਮੇਰੇ ਕੋਲ ਆਏ ਸੀਗੇ, ਕਿਉਂਕਿ ਸਾਡੇ ਅ, ਸਰਪੰਚ ਸਾਹਿਬ ਖੜੇ ਨੇ ਇੱਧਰ ਅ, ਬੂਟਾ ਸਿੰਘ ਹੁਣੀ ਤੇ ਸਨੀ ਆ, ਇਹਨਾਂ ਦੇ ਰਿਸ਼ਤੇਦਾਰੀ ਆ, ਇਸ ਕਰਕੇ ਮੇਰੇ ਕੋਲ ਆਏ ਵੀ ਸਾਡੇ ਨਾਲ ਬੜਾ ਧੱਕਾ ਹੋ ਗਿਆ, ਵੀ ਸਾਡੀ ਤੁਸੀਂ ਬਾਂਹ ਫੜੋ। ਤੇ ਉਸ ਵਕਤ ਫਿਰ ਇਹਨਾਂ ਨੂੰ ਸਾਰਾ ਗਾਈਡ ਕੀਤਾ। ਉਸ ਤੋਂ ਲੱਗ ਕੇ ਹਾਈ ਕੋਰਟ ਜਾਣਾ ਜਾਂ ਇਲੈਕਸ਼ਨ ਕਮਿਸ਼ਨ ਜਾਣਾ ਜਾਂ ਕੱਲ੍ਹ ਇਲੈਕਸ਼ਨ ਤੱਕ ਜਾਂ ਪਰਸੋਂ ਤੱਕ ਮੈਨੂੰ ਇਹ ਸੀਗਾ ਕਿ ਇਹਦੇ ਜਿਹੜੇ ਕਾਗਜ਼ ਹੈਗੇ ਆ ਕਿਸੇ ਤਰੀਕੇ ਨਾਲ ਉਹ ਰੱਦ ਨਾ ਕਰ ਦੇਵੇ। ਤੇ ਇਹ ਮੈਂ ਕਹਾਂਗਾ ਕਿ ਉਸ ਦਿਨ ਤੋਂ ਲੈ ਕੇ ਕੱਲ੍ਹ ਤੱਕ ਇਹਨਾਂ ਨਾਲ ਮੈਂ ਸਟੈਂਡ ਲਿਆ ਪੂਰਾ। ਕਿਉਂ ਜੀ? ਸਹੀ ਗੱਲ ਕਿ ਨਹੀਂ?
ਹਾਂਜੀ।
ਜੇ ਕਿੰਨੀ ਵਾਰੀ ਤੁਸੀਂ ਆਏ ਇੱਥੇ ਮੇਰੇ ਘਰ? ਮੇਰਾ ਖਿਆਲ ਹੈ ਘੱਟੋ ਘੱਟ ਪੱਚੀ ਤੀਹ ਵਾਰੀ ਤਾਂ ਇਹਨਾਂ ਇਸ ਦੋ ਦੋ ਸਾਲ ਦੇ ਵਿੱਚ, ਤਕਰੀਬਨ ਡੇਢ ਸਾਲ ਚ ਤੇ ਤੇ ਪੱਚੀ ਤੀਹ ਵਾਰੀ ਕਦੀ ਮੱਥੇ ਵੱਟਦੀਆਂ ਪਾ ਵੀ ਕਿਉਂ ਆ ਗਿਆ, ਕਿਵੇਂ ਆ ਗਿਆ ਵੀ ਅੱਜ ਹਾਂ, ਉਹ ਤਾਂ ਮਤਲਬ ਇਹ ਹੈ ਵੀ ਮੈਨੂੰ ਇਹ ਸੀਗਾ ਕਿ ਨਜਾਇਜ਼ ਹੋ ਰਿਹਾ, ਧੱਕਾ ਹੋ ਰਿਹਾ।
ਕਿੰਨੇ ਕਿੰਨੇ ਲੱਖ ਕਦੇ ਚਾਹ ਬਿਨਾਂ ਨਹੀਂ ਗਏ।
ਇਸ ਵਾਸਤੇ ਧੰਨਵਾਦ ਕਰਦਾ ਤੁਹਾਡਾ ਸਾਰਿਆਂ ਦਾ ਹੀ ਕਿ ਤੁਸੀਂ ਸਾਰੇ ਅੱਜ ਮੈਨੂੰ ਮਾਣ ਦੇਣ ਵਾਸਤੇ ਆਏ ਹੋ ਕਿ ਭਾਈ ਇਹ ਤਾਂ ਮੇਰੀ ਡਿਊਟੀ ਸੀ, ਕਿਉਂਕਿ ਮੈਂ ਹਮੇਸ਼ਾ ਜਿੱਥੇ ਵੀ ਕਿਤੇ ਧੱਕਾ ਹੋਇਆ, ਚਾਹੇ ਕਿਸੇ ਵੀ ਹਲਕੇ ਦਾ ਹੋਵੇ, ਇਹ ਹਲਕਾ ਦਾਖਾ ਦੇ ਹੈਗੇ ਪਿੰਡ, ਜਿਹੜਾ ਪਿੰਡ ਹੈਗਾ ਇਹੋ, ਲੇਕਿਨ ਕਿਸੇ ਵੀ ਹੋਰ ਵੀ ਹਲਕੇ ਦਾ ਕੋਈ ਵੀ ਆਵੇ, ਮੈਂ ਤਾਂ ਕਹਿੰਦਾ ਜੀ ਆਇਆਂ ਨੂੰ, ਕੰਮ ਦੱਸੋ, ਕੰਮ ਕਰਾਵਾਂਗੇ ਔਰ ਕੰਮ ਕਰਾਉਂਦੇ ਵੀ ਆ। ਮੈਨੂੰ ਇਹਨਾਂ ਕੋਈ ਮਤਲਬ ਨਹੀਂ ਹੈਗਾ ਕਿ ਕਿੱਥੋਂ ਆਇਆ, ਕਿਵੇਂ ਆਇਆ, ਕਿਵੇਂ ਨਹੀਂ। ਗੱਲ ਤਾਂ ਇਹ ਹੈਗੀ ਆ ਕਿ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਖੜੇ ਹੋ ਤਾਂ ਭਾਈ ਮੈਂ ਤੁਹਾਡੇ ਨਾਲ ਹਰ ਵੇਲੇ ਖੜਾ, ਅੱਗੇ ਵੀ ਖੜਾ ਹੈਗਾ। ਮੈਨੂੰ ਸਿਰਫ ਇਹ ਸੀਗਾ ਕਿ ਇਹਦੇ ਕਾਗਜ਼ ਨਾ ਕਿਤੇ ਰੱਦ ਹੋ ਜਾਣ, ਔਰ ਮੈਨੂੰ ਸੀਗਾ ਕਿ ਅਫਸਰਾਂ ਨੇ ਭੇਜੀ ਵੀ ਰਿਪੋਰਟ ਸੀ, ਪਰ ਮੈਂ ਧੰਨਵਾਦ ਕਰਨਾ ਚਾਹੁੰਦਾ ਸਾਰੇ ਪ੍ਰੈਜ਼ਾਈਡਿੰਗ ਅਫਸਰ ਦਾ ਤੇ ਬੋਰਡ ਦੀ ਟੀਮ ਦਾ। ਉਹਨਾਂ ਨੇ ਬਿਲਕੁਲ ਸਹੀ ਫੈਸਲਾ ਲੈ ਕੇ ਔਰ ਸਹੀ ਜਿਹੜਾ ਹੈਗਾ ਤੁਸੀਂ ਕੀਤਾ ਹੈਗਾ। ਤੁਹਾਨੂੰ ਸਾਰਿਆਂ ਨੂੰ ਮੈਂ ਵਧਾਈ ਦਿੰਦਾ ਤੇ ਮੈਂ ਇੱਕੋ ਹੀ ਆਸ ਕਰਦਾ ਕਿ ਆਪਾਂ ਨੇ ਪਿੰਡ ਦਾ ਵਿਕਾਸ ਕਰਨਾ ਸਾਰੇ ਇਕੱਠੇ ਹੋ ਕੇ, ਜਿਸ ਤਰੀਕੇ ਨਾਲ ਸਾਰੇ ਇਕੱਠੇ ਹੋ ਕੇ ਇਹ ਇਲੈਕਸ਼ਨ ਤੁਸੀਂ ਲੜਿਆ ਹੈਗਾ, ਇਦਾਂ ਹੀ ਸਰਪੰਚ ਸਾਹਿਬ ਸਾਰੇ ਪਿੰਡ ਨੂੰ ਨਾਲ ਲੈ ਕੇ ਚੱਲਣਾ। ਸਾਰਾ ਪਿੰਡ ਜਿਹੜਾ ਹੈਗਾ ਆਪਾਂ ਦੇਖਣਾ ਹੈਗਾ ਕਿ ਸਾਰੇ ਪਿੰਡ ਦਾ ਵਿਕਾਸ ਹੋਵੇ। ਠੀਕ ਹੈ, ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਤੇ ਸਾ ਬੂਟਾ ਸਿੰਘ ਤੁਹਾਨੂੰ ਵੀ ਵਧਾਈ, ਸਨੀ ਤੁਹਾਨੂੰ ਵੀ ਸਾਰਿਆਂ ਨੂੰ ਵਧਾਈ।
ਸੋਨੂੰ ਵੀ
ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਸਾਹਿਬ, ਸਰਪੰਚੀ ਜਿੱਤ ਕੇ ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਆ?
ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਹੈ।
ਤੇ ਕਿਵੇਂ ਹੁਣ ਅਗਲਾ ਜਿਹੜਾ ਵਿਕਾਸ ਹੈ, ਪਿੰਡ ਨੂੰ ਕਿਵੇਂ ਨਾਲ ਲੈ ਕੇ ਚੱਲਣਾ, ਇਹ ਵੀ ਦੱਸ ਦਿਓ।
ਪੂਰੇ ਪਿੰਡ ਨੂੰ ਨਾਲ ਲੈ ਕੇ ਤੁਰਾਂਗੇ ਜੀ। ਪਿੰਡ ਦੇ ਪੂਰੇ ਵਿਕਾਸ, ਪੂਰੀ ਮਿਹਨਤ ਨਾਲ ਪਿੰਡ ਨੂੰ ਸੋਹਣਾ ਬਣਾਵਾਂਗੇ, ਸਾਫ਼ ਸੁਥਰਾ ਬਣਾਵਾਂਗੇ। ਕਿਸੇ ਪਾਸੋਂ ਵੀ ਐਗਰੀਗੇਸ਼ਨ ਵੱਲੋਂ ਜਾਂ ਅ, ਪਿੰਡ ਦੀ ਅ, ਪੰਚਾਇਤ ਘਰ ਜਾਂ ਕੁਛ ਵੀ ਬਣਾਉਣ ਵਾਲਾ, ਸਾਰੀ ਪਿੰਡ ਦੀ ਸਹਿਮਤੀ ਨਾਲ ਹੀ ਬਣਾਵਾਂਗੇ, ਜੋ ਪਿੰਡ ਦੀ ਮਨਜ਼ੂਰੀ ਹੋਊਗੀ, ਜੋ ਪਿੰਡ ਦੀ ਸਹਿਮਤੀ ਹੋਊਗੀ।
ਕੋਈ ਕੰਮ ਤੁਹਾਡੇ ਪੈਂਡਿੰਗ ਵੀ ਰਹਿੰਦੇ ਆ ਤੁਹਾਡੇ ਪਿੰਡ ਦੇ ਕੁਝ?
ਥੋੜੇ ਬਹੁਤ ਰਹਿੰਦੇ ਆ ਜੀ, ਬਾਕੀ ਤਕਰੀਬਨ ਸਾਰੇ ਕੰਮ ਹੋਏ ਹੋਏ ਆ ਜੀ। ਪੁਰਾਣੇ ਸਰਪੰਚ ਸਾਹਿਬ ਖੜੇ ਆ, ਬਹੁਤ ਵਧੀਆ ਕੰਮ ਕੀਤਾ ਇਹਨਾਂ ਨੇ। ਥੋੜੇ ਬਹੁਤੇ ਕੰਮ ਰਹਿੰਦੇ ਆ, ਉਹ ਪੂਰੇ ਕੰਮ। ਗਰਾਊਂਡ ਰਹਿੰਦਾ ਬਣਾਉਣ ਵਾਲਾ ਜੀ, ਜਾਂ ਕੋਈ ਹੋਰ ਵੀ ਜੋ ਵੀ ਹੋਊਗਾ ਪਿੰਡ 'ਚ, ਉਹ ਦੇਖਾਂਗੇ ਕੀ ਬਣਦਾ।
ਤੁਸੀਂ ਹਲਕਾ ਦਾਖਾ ਤੋਂ ਚੱਲ ਕੇ ਜਗਰਾਉਂ ਜਿਹੜੇ ਹਲਕਾ ਇੰਚਾਰਜ ਹੈ, ਤੁਸੀਂ ਉਹਨਾਂ ਕੋਲੇ ਆਏ ਹੋ। ਕੀ ਤੁਹਾਡੇ ਦਾ- ਦਾਖੇ ਹਲਕੇ ਵਿੱਚ ਕੋਈ ਤੁਹਾਨੂੰ ਇਹੋ ਜਿਹਾ ਮੈਂਬਰ ਨਹੀਂ ਮਿਲਿਆ?
ਨਹੀਂ, ਸਾਨੂੰ ਮੈਂਬਰ ਤਾਂ ਚਲੋ ਮਿਲਦੇ ਨੇ, ਤੇ ਸਾਨੂੰ ਜਿਹੜਾ ਮਾਣ ਸੀ ਕਲੇਰ ਸਾਹਿਬ ਤੇ, ਉਹ ਸਾਨੂੰ ਮਾਣ ਇਹਨਾਂ ਤੇ ਬਹੁਤ ਵੱਖਰਾ ਸੀ, ਕਿਉਂ ਇਹ ਪਹਿਲਾਂ ਮੁਲਾਜ਼ਮ ਹੋਣ ਦੇ ਨਾਤੇ ਇਹਨਾਂ ਦੀ ਅਫਸਰਸ਼ਾਹੀ ਦੇ ਨਾਲ ਬਹੁਤ ਨੇੜਤਾ ਵਾ। ਤੇ ਦੂਜੇ ਲੀਡਰ ਨੂੰ ਜਿਹੜੇ ਮੁਲਾਜ਼ਮ ਆ ਉਹ ਬਹਾਨਾ ਵੀ ਮਾਰ ਦਿੰਦੇ ਆ, ਪਰ ਇਹਨਾਂ ਨੂੰ ਬਹਾਨਾ ਨਹੀਂ ਕੋਈ ਮਾਰਦਾ। ਤੇ ਸਾਨੂੰ ਵੀ ਜਿੰਨੇ ਮੁਲਾਜ਼ਮਾਂ ਕੋਲੇ ਅਸੀਂ ਗਏ ਤੇ ਸਾਨੂੰ ਬਹੁਤ ਨੇੜੇ ਹੋ ਕੇ ਸੁਣਿਆ ਉਹਨਾਂ ਨੇ ਤੇ ਕਲੇਰ ਸਾਹਿਬ ਦਾ ਨਾਂ ਲੈਣ ਦੀ ਦੇਰ ਸੀ ਤੇ ਸਾਨੂੰ ਮਿਲਦੇ ਵੀ ਉਹਦੇ ਕੋਲੋਂ ਪਹਿਲਾਂ ਸੀ।
ਜੀ।
ਤੇ ਜਿਵੇਂ ਹੁਣ ਤੁਸੀਂ ਅੱਜ ਸਰਪੰਚੀ ਜਿੱਤ ਲਈ ਆ, ਕੱਲ ਤੁਸੀਂ ਵਧੀਆ ਲੀਡ ਨਾਲ ਤੁਸੀਂ ਜਿੱਤੇ ਆ, ਵਧੀਆ ਤੁਹਾਨੂੰ ਮਾਣ ਮਿਲ ਗਿਆ।
ਹਾਂਜੀ, ਹਾਂਜੀ।
ਹੁਣ ਅਗਲੇ ਜਿਹੜੇ ਕੰਮ, ਵਿਕਾਸ ਦੇ ਕੰਮ ਹੈਗੇ ਆ ਪਿੰਡ ਦੇ ਜਿਹੜੇ ਆ, ਉਹ ਤੁਸੀਂ ਕਿਸ ਤਰੀਕੇ ਨਾਲ ਸਾਰੇ ਇਕੱਠੇ ਹੋ ਕੇ ਕਿਵੇਂ ਕਰਵਾਓਗੇ?
ਹਾਂਜੀ, ਬਾਈ ਜੀ, ਤਕਰੀਬਨ ਜਿਹੜੇ ਸਾਡੇ ਪਿੰਡ ਦੇ ਕੰਮ ਆ, ਪਹਿਲਾਂ ਸਾਡਾ ਪਿੰਡ ਸਾਰੇ ਪਿੰਡਾਂ ਨਾਲੋਂ ਸਾਫ਼ ਸੁਥਰਾ,
ਉੱਚੀ ਜਗ੍ਹਾ
ਉੱਚੀ ਜਗ੍ਹਾ ਤੇ ਟੋਟਲ ਸੀਵਰੇਜ ਆ, ਇੱਕ ਤੌਕਾ ਕਿਤੇ ਪਾਣੀ ਦਾ ਨਹੀਂ ਖੜਦਾ, ਸਾਰਾ ਪਿੰਡ ਸਾਡਾ ਇੰਟਰਲੌਕ। ਸਾਡੇ ਪਿੰਡ ਦੇ ਇੱਕ ਦੋ ਕੰਮ ਆ, ਜਿਵੇਂ ਪਾਰਕ ਆ ਤੇ ਇੱਕ ਸਾਡੇ ਛੱਪੜ ਦੀ ਪਟਾਈ ਕਰਨ ਵਾਲੀ ਆ, ਉਹ ਅਸੀਂ ਕੰਮ ਪਹਿਲ ਦੇ ਆਧਾਰ ਤੇ ਕਰਾਵਾਂਗੇ ਤੇ ਜਿੱਥੋਂ ਵੀ ਸਾਨੂੰ ਮਦਦ ਲੈਣੀ ਪਈ ਅਸੀਂ ਮਦਦ ਵੀ ਲਵਾਂਗੇ ਤੇ ਸਾਡੇ ਕੋਲੇ ਆਪਦੇ ਕੋਲੇ ਵੀ ਫੰਡ ਪਿਆ ਵਾ।
ਅ, ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਪਿੰਡ ਵਾਸੀਆਂ ਨੂੰ? ਤੁਹਾਡਾ ਪੂਰਾ ਸਹਿਯੋਗ ਕਰਕੇ ਉਹਨਾਂ ਤੁਹਾਨੂੰ ਮਾਣ ਬਖਸ਼ਿਸ਼ ਕੀਤੀ ਆ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਸਾਰੇ ਪਿੰਡ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਸਪੋਰਟ ਕੀਤੀ ਆ, ਸਾਡੀ ਬਹੁਤ ਵੱਡੀ ਲੀਡ ਨਾਲ ਜਿੱਤ ਕਰਾਈ ਆ। ਅਸੀਂ ਉਹਨਾਂ ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ।